ਪੰਜਾਬ ਦੇ ਲੁਧਿਆਣਾ ਵੈਸਟ ਦੇ ਵਿੱਚ ਇੱਕ ਵਾਰ ਫਿਰ ਤੋਂ ਉਪ ਚੋਣਾਂ ਹੋਣ ਵਾਲੀਆਂ ਨੇ, ਯਾਨੀ ਕਿ ਹੁਣ ਇੱਕ ਵਾਰ ਫਿਰ ਤੋਂ ਲੁਧਿਆਣਾ ਵੈਸਟ ਦੇ ਵਿੱਚ ਚੋਣਾਂ ਹੋਣਗੀਆਂ, ਕਿਉਂਕਿ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੇ ਕਤਲ ਤੋਂ ਬਾਅਦ ਉਹ ਸੀਟ ਖਾਲੀ ਹੋ ਗਈ ਸੀਗੀ, ਜਿਸ ਤੋਂ ਬਾਅਦ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਨਾਲ ਦੀ ਨਾਲ ਹੁਣ ਇੱਕ ਵਾਰ ਫਿਰ ਤੋਂ ਲੁਧਿਆਣਾ ਵੈਸਟ ਦੇ ਵਿੱਚ ਇਹ ਚੋਣਾਂ ਹੋਣ ਵਾਲੀਆਂ ਨੇ। ਦੱਸ ਦਈਏ ਕਿ ਹੁਣ ਲਗਾਤਾਰ ਇਸ ਸੀਟ ਨੂੰ ਲੈ ਕੇ ਚਰਚਾਵਾਂ ਤੇਜ਼ ਸੀ ਕਿ ਆਖਿਰਕਾਰ ਕਦ ਚੋਣਾਂ ਹੋਣਗੀਆਂ, ਸੀਟ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਦੀ ਹੈ ਕਿ ਨਹੀਂ, ਇਹ ਬਹੁਤ ਸਾਰੀਆਂ ਚਰਚਾਵਾਂ ਸੀ, ਪਰ ਹੁਣ ਇੰਤਜ਼ਾਰ ਖਤਮ ਹੋ ਗਿਆ ਹੈ। ਇਹ ਚੋਣਾਂ ਜਿਹੜੀਆਂ ਨੇ ਹੁਣ ਉੱਨੀ ਜੂਨ ਨੂੰ ਹੋਣ ਵਾਲੀਆਂ ਨੇ ਤੇ ਤੇਈ ਜੂਨ ਨੂੰ ਇਸ ਦਾ ਰਿਜ਼ਲਟ ਆ ਜਾਵੇਗਾ, ਯਾਨੀ ਕਿ ਹੁਣ ਉੱਨੀ ਤਰੀਕ ਨੂੰ ਜੋ ਹੈ ਇਹ ਚੋਣਾਂ ਹੁਣ ਹੋਣ ਵਾਲੀਆਂ ਨੇ। ਤਾਂ ਇਸ ਦੇ ਵਿੱਚ ਹੁਣ ਵੱਡੇ ਪੱਧਰ ਤੇ ਇੱਕ ਮੁਕਾਬਲਾ ਜਿਹੜਾ ਹੋਵੇਗਾ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਜ਼ੋਰਦਾਰ ਇੱਕ ਤਰੀਕੇ ਦੇ ਨਾਲ ਪ੍ਰਚਾਰ ਕਰਦੀਆਂ ਨਜ਼ਰ ਆਉਣਗੀਆਂ ਤੇ ਨਾਲ ਦੀ ਨਾਲ ਇਸ ਸੀਟ ਦੇ ਉੱਤੇ ਕੌਣ ਜਿੱਤਦਾ ਇਸ ਨੂੰ ਲੈ ਕੇ ਕਾਫੀ ਚਰਚਾਵਾਂ ਤੇਜ਼ ਨੇ। ਤਾਂ ਜੇਕਰ ਇਸ ਸੀਟ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋ ਜਾਂਦੀ ਹੈ ਤੇ ਰਾਜ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਸੀਟ ਲੈ ਸਕਦੇ ਨੇ। ਦੱਸ ਦਈਏ ਕਿ ਗੁਰਪ੍ਰੀਤ ਬੱਸੀ ਗੋਗੀ ਦੇ ਕਤਲ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀਗੀ ਔਰ ਜਦੋਂ ਗੁਰਪ੍ਰੀਤ ਗੋਗੀ ਦਾ ਕਤਲ ਹੋਇਆ ਸੀ ਉਸ ਤੋਂ ਬਾਅਦ ਕਾਫੀ ਚਰਚਾਵਾਂ ਤੇਜ਼ ਹੋ ਗਈਆਂ ਸੀਗੀਆਂ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਜਿਨ੍ਹਾਂ ਨੂੰ ਲੈ ਕੇ ਆਮ ਤੌਰ ਤੇ ਜਿਹੜੀਆਂ ਚਰਚਾਵਾਂ ਤੇਜ਼ ਸੀਗੀਆਂ, ਤਾਂ ਸਿਆਸਤ ਗਰਮਾਈ ਗਈ ਸੀਗੀ ਤੇ ਹੁਣ ਵੀ ਲਗਾਤਾਰ ਹੀ ਵੱਡੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਸੀਟ ਤੇ ਕੌਣ ਜਿੱਤ ਹਾਸਲ ਕਰਦਾ ਹੈ, ਕੌਣ ਬਾਜੀ ਮਾਰੇਗਾ। ਪਰ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੁਧਿਆਣਾ ਵੈਸਟ ਦੀ ਜਿਹੜੀ ਖਾਲੀ ਪਈ ਸੀਟ ਦੇ ਉੱਤੇ ਇੱਕ ਵਾਰ ਫਿਰ ਤੋਂ ਦੁਬਾਰਾ ਚੋਣਾਂ ਹੋਣਗੀਆਂ ਉੱਨੀ ਜੂਨ ਨੂੰ, ਤੇਈ ਜੂਨ ਨੂੰ ਨਤੀਜੇ ਆਉਣਗੇ, ਰਿਜ਼ਲਟ ਜਿਹੜਾ ਸਾਹਮਣੇ ਆ ਜਾਵੇਗਾ ਕਿ ਆਖਰਕਾਰ ਕਿਹੜੀ ਪਾਰਟੀ ਮੱਲਾਂ ਮਾਰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪੂਰਨ ਤੌਰ ਤੇ ਜ਼ੋਰ ਲਗਾਇਆ ਜਾਵੇਗਾ ਕਿ ਆਖਰ ਇਹ ਸੀਟ ਜਿਹੜੀ ਉਹਨਾਂ ਦੇ ਹੱਥ ਵਿੱਚ ਸੀ ਤਾਂ ਇੱਕ ਵਾਰ ਫਿਰ ਤੋਂ ਉਹਨਾਂ ਦੇ ਹੱਥ ਵਿੱਚ ਹੀ ਰਵੇ ਔਰ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ ਸੀਗਾ ਗੁਰਪ੍ਰੀਤ ਗੋਗੀ ਦਾ ਤੇ ਆਮ ਆਦਮੀ ਪਾਰਟੀ ਨੂੰ ਇੱਕ ਝਟਕਾ ਜ਼ਰੂਰ ਲੱਗਾ ਸੀਗਾ। ਸਿਆਸਤ ਦੇ ਵਿੱਚ ਵੱਡੀ ਹਲਚਲ ਪੈਦਾ ਹੁੰਦੀ ਹੋਈ ਨਜ਼ਰ ਫਿਰ ਆਈ ਸੀਗੀ। ਪਰ ਦੱਸ ਦਈਏ ਕਿ ਹੁਣ ਇੱਕ ਵਾਰ ਤੋਂ ਫਿਰ ਉਪ ਚੋਣਾਂ ਹੋਣ ਵਾਲੀਆਂ ਨੇ, ਦੁਬਾਰਾ ਚੋਣਾਂ ਲੁਧਿਆਣਾ ਵੈਸਟ ਦੇ ਵਿੱਚ ਹੋਣਗੀਆਂ, ਜਿਸ ਤੋਂ ਬਾਅਦ ਗੁਰਪ੍ਰੀਤ ਗੋਗੀ ਦੀ ਸੀਟ ਦੇ ਉੱਤੇ ਸਾਰੇ ਉਮੀਦਵਾਰ ਲੜਨਗੇ ਤੇ ਆਖਰ ਕਿਸ ਦੀ ਜਿੱਤ ਹੁੰਦੀ ਹੈ ਇਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਉੱਨੀ ਜੂਨ ਨੂੰ ਇਹ ਵੋਟਾਂ ਹੋਣਗੀਆਂ, ਚੋਣਾਂ ਹੋਣਗੀਆਂ ਤੇ ਤੇਈ ਤਰੀਕ ਨੂੰ ਨਤੀਜੇ ਸਭ ਦੇ ਸਾਹਮਣੇ ਆ ਜਾਣਗੇ ਕਿ ਆਖਰਕਾਰ ਹੁਣ ਇਸ ਸੀਟ ਤੇ ਕੌਣ ਬਾਜੀ ਮਾਰ ਲੈਂਦਾ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਨਾਲ ਦੀ ਨਾਲ ਦੱਸ ਦਈਏ ਕਿ ਇਸ ਸੀਟ ਨੂੰ ਜਿੱਤਣ ਤੋਂ ਬਾਅਦ ਰਾਜ ਸਭਾ ਮੈਂਬਰ ਬਣ ਸਕਦੇ ਨੇ ਅਰਵਿੰਦ ਕੇਜਰੀਵਾਲ ਤੇ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦਾ ਪੂਰਨ ਤੌਰ ਤੇ ਜ਼ੋਰ ਲੱਗਿਆ ਹੋਇਆ ਹੈ ਔਰ ਇਸ ਸੀਟ ਤੇ ਚੋਣਾਂ ਨੂੰ ਲੈ ਕੇ ਵੀ ਜ਼ਿਆਦਾ ਜਿਹੜੀ ਸਰਗਰਮੀ ਦਿਖਾਈ ਜਾ ਰਹੀ ਸੀ ਔਰ ਕਿਹਾ ਜਾ ਰਿਹਾ ਸੀ ਕਿ ਚੋਣਾਂ ਹੋ ਜਾਣੀਆਂ ਚਾਹੀਦੀਆਂ ਨੇ, ਸੀਟ ਖਾਲੀ ਪਈ ਹੈ ਤਾਂ ਇਸ ਤੇ ਵੀ ਜਿਹੜਾ ਇੱਕ ਵਿਧਾਇਕ ਨੂੰ ਖੜਾ ਕਰ ਦੇਣਾ ਚਾਹੀਦਾ, ਯਾਨੀ ਕਿ ਕੋਈ ਵਿਧਾਇਕ ਹੋਣਾ ਚਾਹੀਦਾ। ਤਾਂ ਹੁਣ ਇੰਤਜ਼ਾਰ ਖਤਮ ਹੋ ਜਾਵੇਗਾ, ਉੱਨੀ ਤਰੀਕ ਨੂੰ ਵੋਟਾਂ ਪੈ ਜਾਣਗੀਆਂ, ਹਰ ਇੱਕ ਸਿਆਸੀ ਪਾਰਟੀ ਆਪਣਾ ਜ਼ੋਰ ਲਗਾਵੇਗੀ ਕਿ ਆਖਿਰਕਾਰ ਉਹਨਾਂ ਦੀ ਜਿੱਤ ਹੋਵੇ। ਤਾਂ ਹੁਣ ਜਿੱਤ ਕਿਸ ਦੇ ਝੋਲੀ ਪੈਂਦੀ ਹੈ, ਇਹ ਦੇਖਣਾ ਬੇਹੱਦ ਜ਼ਰੂਰੀ ਬਣਦਾ ਹੈ। ਅਹਿਮ ਖਬਰ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀਗੇ ਗੁਰਪ੍ਰੀਤ ਬੱਸੀ ਗੋਗੀ ਦੇ ਨਾਮ ਤੋਂ ਜ਼ਿਆਦਾ ਮਸ਼ਹੂਰ ਸੀਗੇ ਔਰ ਜਿਨ੍ਹਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹ ਸੀਟ ਖਾਲੀ ਹੋਈ ਤੇ ਉਸ ਦੀਆਂ ਚੋਣਾਂ ਫਿਰ ਤੋਂ ਹੋਣ ਵਾਲੀਆਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਕੌਣ ਬਾਜੀ ਮਾਰਦਾ, ਇਹ ਦੇਖਣਾ ਬੇਹੱਦ ਜਿਹੜਾ ਅਹਿਮ ਬਣਦਾ। ਦਿਲਚਸਪੀ ਜਿਹੜੀ ਆ ਲੋਕਾਂ ਨੂੰ ਬੇਹੱਦ ਹੈ ਕਿ ਸੀਟ ਹੁਣ ਕਿਸ ਦੇ ਝੋਲੀ ਪੈਂਦੀ ਹੈ। ਲੁਧਿਆਣਾ ਵੈਸਟ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ ਹੋਣ ਵਾਲੀਆਂ ਨੇ। ਉੱਨੀ ਜੂਨ ਨੂੰ ਚੋਣਾਂ ਹੋਣਗੀਆਂ, ਤੇਈ ਤਰੀਕ ਨੂੰ ਨਤੀਜੇ ਸਭ ਦੇ ਸਾਹਮਣੇ ਆ ਜਾਣਗੇ।